ਕਹਾਣੀ ਜਿੰਦ ਮਰਜਾਣੀ ਭਾਗ 37, ਲੇਖਿਕਾ ਸਿਮਰ ਸੰਧੂ ਜੀ। ਰਹਿਮਤ ਨੇ ਆਖਿਆ, ਬੀਬੀ, ਸਕੂਲ 'ਚ ਜਵਾਕ ਮੈਨੂੰ ਪੁੱਛਦੇ ਐ ਵੀ ਤੇਰਾ ਬਾਪੂ ਕੌਣ ਐ, ਪਾਪਾ ਕੌਣ ਐ? ਮੈਂ ਕੀ ਜਵਾਬ ਦੇਵਾਂ ਉਹਨਾਂ ਨੂੰ? ਛਿੰਦੀ ਬੋਲੀ, ਤੇਰੇ ਦਾਦੇ ਦਾ ਨਾਂ ਸਰਦਾਰ ਭਜਨ ਸਿੰਘ ਹੈ ਤੇ ਨਾਨੇ ਦਾ ਨਾਮ ਗੁਰਮੇਲ ਸਿੰਘ ਹੈ। ਤੇਰੇ ਪਿਓ ਦਾ ਨਾਮ ਤਰਲੋਚਨ ਸਿੰਘ। ਵੱਡੀ ਹਵੇਲੀ ਵਾਲੇ ਸਰਦਾਰਾਂ ਦੀ ਧੀ ਐ ਤੂੰ। ਰਹਿਮਤ ਨੇ ਪੁੱਛਿਆ, ਜੇ ਮੈਂ ਇੰਨੇ ਵੱਡੇ ਸਰਦਾਰਾਂ ਦੀ ਧੀ ਆਂ ਤਾਂ ਰੁਲਦੀ ਕਿਉਂ ਫਿਰਦੀ ਆਂ? ਡੇਰੇ 'ਚ ਕਿਉਂ ਰਹਿੰਦੀ ਆਂ? ਕੀ ਉਹਨਾਂ ਦੀ ਹਵੇਲੀ 'ਚ ਐਨੀ ਕੁ ਥਾਂ ਹੈ ਨਹੀਂ ਕਿ ਆਪਣੀ ਧੀ ਨੂੰ ਰੱਖ ਲੈਣ? ਫਿਰ ਕਾਹਦੇ ਸਰਦਾਰ ਹੋਏ ਉਹ? ਛਿੰਦੀ ਕੋਲ ਰਹਿਮਤ ਦੀ ਇਸ ਗੱਲ ਦਾ ਕੋਈ ਜਵਾਬ ਨਹੀਂ ਸੀ। ਉਹਨੇ ਗੱਲ ਬਦਲਣ ਲਈ ਫਿਰ ਆਖਿਆ, ਆ ਜਾ ਤੈਨੂੰ ਖੇਡ ਲੈ ਕੇ ਦੇਵਾਂ। ਛਿੰਦੀ ਉਹਨੂੰ ਦੁਕਾਨ ਤੇ ਲਿਜਾ ਕੇ ਕਹਿੰਦੀ ਐ, ਚੀਜ਼ ਮੰਗ ਲੈ ਕੋਈ, ਉਹੀ ਲੈ ਕੇ ਦਿਊਂ ਤੈਨੂੰ, ਜਿਹੜੀ ਮਰਜ਼ੀ ਕਹਿ। ਰਹਿਮਤ ਨੇ ਆਖਿਆ, ਮੈਨੂੰ ਤੂੰ ਚਾਹੀਦੀ ਐ ਬੀਬੀ, ਆਹ ਨਿੱਕਾ ਵੀਰੂ ਵੀ ਚਾਹੀਦਾ ਮੈਨੂੰ। ਮੇਰਾ ਕਿਹੜਾ ਜੀਅ ਕਰਦਾ ਧੀਏ ਤੇਰੇ ਤੋਂ ਦੂਰ ਰਹਿਣ ਨੂੰ। ਤੈਨੂੰ ਦੱਸਿਆ ਨਾ ਮੈਂ, ਮੈਂ ਮਜਬੂਰ ਆਂ। ਮੇਰਾ ਤਾਂ ਜੀਅ ਕਰਦਾ ਤੈਨੂੰ ਲੈ ਕੇ ਕਿਤੇ ਉੱਡ ਜਾਵਾਂ, ਪਰ ਕੀ ਕਰਾਂ ਮੈਂ? ਐਂ ਨਾ ਕਰ ਮੇਰੀ ਬੱਚੀ, ਆਹ ਲੈ ਤੈਨੂੰ ਖੇਡ ਲੈ ਕੇ ਦੇਵਾਂ। ਛਿੰਦੀ ਨੇ ਰਹਿਮਤ ਨੂੰ ਸੋਹਣੀ ਜਿਹੀ ਗੁੱਡੀ ਲੈ ਕੇ ਦਿੱਤੀ। ਹੋਰ ਵੀ ਤਿੰਨ ਚਾਰ ਚੀਜ਼ਾਂ ਲੈ ਕੇ ਦੇ ਦਿੱਤੀਆਂ, ਪਰ ਰਹਿਮਤ ਦੇ ਚਿਹਰੇ ਤੇ ਉਨੀ ਖੁਸ਼ੀ ਨਹੀਂ ਸੀ। ਛਿੰਦੀ ਨੇ ਕਿਹਾ, ਇਹ ਮੇਰੀਆਂ ਨਿਸ਼ਾਨੀਆਂ ਨੇ ਪੁੱਤ। ਜਦੋਂ ਵੀ ਮੇਰੀ ਯਾਦ ਆਵੇ, ਆਹ ਗੁੱਡੀ ਚੁੱਕ ਲਿਆ ਕਰੀਂ। ਮੈਂ ਤੇਰੇ ਨਾਲ ਹੀ ਆਂ ਧੀਏ। ਤੇਰੇ 'ਚ ਤਾਂ ਮੇਰੀ ਰੂਹ ਵਸਦੀ ਐ। ਮੇਰੇ ਕੋਈ ਐਸਾ ਦਿਨ ਨਹੀਂ ਜਾਂਦਾ ਜਦੋਂ ਤੂੰ ਯਾਦ ਨਾ ਹੋਵੇਂ, ਤੇਰੋਂ ਮੈਂ ਤੈਨੂੰ ਯਾਦ ਨਾ ਕਰਦੀ ਹੋਵਾਂ। ਰੱਬ ਨੇ ਲੇਖ ਹੀ ਮਾੜੇ ਲਿਖੇ ਨੇ ਆਪਣੇ। ਛਿੰਦੀ ਨੇ ਰਹਿਮਤ ਨੂੰ ਸਮਝਾਇਆ, ਸਿਆਣੀ ਬਣੀਂ ਮੇਰੀ ਬੱਚੀ, ਹੁਣ ਇਹ ਮਹੰਤ ਹੀ ਤੇਰੇ ਮਾਂ-ਪਿਓ ਨੇ। ਉਹਨਾਂ ਨੂੰ ਕਦੇ ਦੁਖੀ ਨਾ ਕਰੀਂ। ਇਹ ਹੈਗਾ ਨਾ ਤੇਰਾ ਵੀਰਾ ਮੇਰੇ ਕੋਲ, ਮੇਰੀ ਫਿਕਰ ਨਾ ਕਰੀਂ। ਦੱਸੂੰ ਇਹਨੂੰ ਮੈਂ ਤੇਰੇ ਬਾਰੇ ਸਾਰਾ ਕੁਛ। ਪਤਾ ਨਹੀਂ ਮਾਂ ਦੀਆਂ ਗੱਲਾਂ ਨੇ ਐਸਾ ਕੀ ਕੀਤਾ ਕਿ ਰਹਿਮਤ ਇੱਕਦਮ ਰੋਣੋਂ ਹਟ ਗਈ, ਅੰਦਰੋਂ ਕਰੜੀ ਹੋ ਗਈ। ਰਹਿਮਤ ਨੇ ਆਪਣੀ ਕਲਾਈ ਤੇ ਬੰਨ੍ਹੀ ਹੋਈ ਇੱਕ ਖੰਮ੍ਹਣੀ ਉਤਾਰੀ ਤੇ ਵੀਰੂ ਦੇ ਹੱਥ ਦੀ ਕਲਾਈ ਤੇ ਬੰਨ੍ਹਦੇ ਆਖਿਆ, ਆਹ ਲੈ ਬੀਬੀ, ਮੈਂ ਰੱਖੜੀ ਬੰਨ੍ਹ ਦਿੱਤੀ ਆਪਣੇ ਭਰਾ ਦੇ। ਇਹ ਵਾਅਦਾ ਰਿਹਾ ਤੇਰੇ ਨਾਲ। ਇਹਦੇ ਵਿਆਹ ਤੇ ਮੈਂ ਬਹੁਤ ਨੱਚੂੰਗੀ। ਜਦੋਂ ਇਹਦਾ ਵਿਆਹ ਹੋਇਆ, ਮੈਂ ਆ ਕੇ ਨੱਚੂੰਗੀ। ਛਿੰਦੀ ਚਾਹੁੰਦੀ ਸੀ ਕਿ ਇਹ ਪਲ ਇੱਥੇ ਹੀ ਰੁਕ ਜਾਵੇ। ਉਹ ਹੋਰ ਸਮਾਂ ਆਪਣੀ ਰਹਿਮਤ ਨਾਲ ਗੁਜ਼ਾਰਨਾ ਚਾਹੁੰਦੀ ਸੀ। ਉਹਨੇ ਆਖਿਆ, ਅੱਜ ਦੀਆਂ ਵਿਛੜੀਆਂ ਤੇ ਪਤਾ ਨਹੀਂ ਕਦੋਂ ਮੇਲੇ ਹੋਣਗੇ। ਤੂੰ ਆਪਦਾ ਖਿਆਲ ਰੱਖੀਂ ਮੇਰੀ ਗੁੱਡੀ।
ਤੂੰ ਜਾਨ ਐ ਮੇਰੀ, ਆਖ ਕੇ ਛਿੰਦੀ ਨੇ ਰਹਿਮਤ ਨੂੰ ਫੇਰ ਘੁੱਟ ਕੇ ਸੀਨੇ ਨਾਲ ਲਾ ਲਿਆ। ਅਜੇ ਰਹਿਮਤ ਮਾਂ ਨਾਲ ਗੱਲਾਂ ਈ ਕਰਦੀ ਸੀ ਕਿ ਦੂਰੋਂ ਤਰਲੋਚਨ ਸਿਉਂ ਦੀ ਆਵਾਜ਼ ਆਈ, "ਕੀਹਨੂੰ ਜੱਫੀਆਂ ਪਾਈਐਂ ਤੂੰ? ਘਰੇ ਨਹੀਂ ਜਾਣਾ? ਪਤਾ ਨਹੀਂ ਕੀਹਦੇ ਨਾਲ ਸਕੀਰੀ ਕੱਢੀ ਜਾਂਦੀ ਏਂ।" ਤਰਲੋਚਨ ਸਿਉਂ ਦੀ ਆਵਾਜ਼ ਵਿੱਚ ਗੁੱਸਾ ਜਿਹਾ ਵੀ ਸੀ। ਅਜੇ ਤਰਲੋਚਨ ਸਿਉਂ ਬੋਲਿਆ ਈ ਸੀ ਕਿ ਨਿੱਕਾ ਵੀਰੂ ਭੱਜ ਕੇ ਤਰਲੋਚਨ ਸਿਉਂ ਵੱਲ ਜਾਣ ਲੱਗਿਆ ਕਿ ਛਿੰਦੀ ਨੇ ਬਾਂਹ ਫੜ ਲਈ। ਛਿੰਦੀ ਤਬਕ ਗਈ, ਪਰ ਛਿੰਦੀ ਵਿੱਚ ਹਿੰਮਤ ਨਹੀਂ ਸੀ ਤਰਲੋਚਨ ਸਿਉਂ ਨੂੰ ਦੱਸਣ ਦੀ ਕਿ ਮੈਂ ਕੀਹਦੇ ਕੋਲ ਖੜ੍ਹੀ ਸੀ। ਆ ਜਾ ਹੁਣ, ਇੱਥੇ ਖੁਸਰੇ ਫਿਰਦੇ ਐ, ਆ ਜਾਣਗੇ ਤਾੜੀਆਂ ਮਾਰਦੇ ਮੰਗਣ ਵਾਸਤੇ। ਫੇਰ ਐਵੇਂ ਵਹਿਮ ਰਹਿੰਦਾ, ਮੂੰਹੋਂ ਕੁਝ ਕੱਢਣਗੇ। ਆ ਜਾ ਹੁਣ, ਤੁਰ ਪੈ। ਕਹਿੰਦੇ ਤਰਲੋਚਨ ਸਿਉਂ ਨੇ ਛਿੰਦੀ ਕੋਲ ਆ ਕੇ ਗੱਲ ਕਰਦਿਆਂ ਛਿੰਦੀ ਦੀ ਬਾਂਹ ਫੜ ਕੇ ਤੁਰ ਪਏ। ਰਹਿਮਤ ਤੋਂ ਬਣੀ ਜਿੰਦ ਨੂੰ ਤਰਲੋਚਨ ਸਿਉਂ ਦੀ ਗੱਲ ਵਿਉ ਵਰਗੀ ਲੱਗੀ। ਪਤਾ ਉਹਨੂੰ ਵੀ ਲੱਗ ਗਿਆ ਸੀ ਕਿ ਇਹੀ ਮੇਰਾ ਪਿਓ ਹੈ। ਸ਼ਾਇਦ ਇਹ ਸਾਥ ਦਿੰਦਾ, ਜਿੰਦ ਅੱਜ ਆਪਦੇ ਘਰੇ ਹੁੰਦੀ। ਰਹਿਮਤ ਭਾਵੇਂ ਮਾਂ ਦੀਆਂ ਬਾਹਾਂ ਵਿੱਚ ਸੀ ਕੁਝ ਚਿਰ, ਪਰ ਕਿਤੇ ਨਾ ਕਿਤੇ ਥੋੜ੍ਹਾ ਜਿਹਾ ਫਰਕ ਜ਼ਰੂਰ ਪੈ ਗਿਆ ਸੀ। ਹੁਣ ਜਿੰਦ ਮਾਂ ਲਈ ਘੱਟ, ਪਰ ਰਜਨੀ ਮਹੰਤ, ਪ੍ਰੀਤੀ ਮਹੰਤ ਤੇ ਬੀਬੀ ਮਹੰਤ ਲਈ ਜ਼ਿਆਦਾ ਮੋਹ ਸਾਂਭੀ ਬੈਠੀ ਸੀ। ਜਿੰਦ 5 ਦਿਨ ਮੇਲੇ ਤੇ ਆਉਂਦੀ ਰਹੀ, ਪਰ ਕਿਤੇ ਨਾ ਕਿਤੇ ਅਜੇ ਵੀ ਛਿੰਦੀ ਨੂੰ ਉਡੀਕਦੀ ਰਹਿੰਦੀ। ਪਤਾ ਨਹੀਂ ਕਿਉਂ, ਸ਼ਾਇਦ ਆਪਣੇ ਸਵਾਲਾਂ ਦੇ ਜਵਾਬ ਕਿ ਮੈਂ ਜ਼ਿਆਦਾ ਖਾਂਦੀ ਸੀ, ਜਿਹੜਾ ਮੈਨੂੰ ਮੇਰੇ ਘਰਦਿਆਂ ਨੇ ਝੱਲਿਆ ਨਹੀਂ। ਛਿੰਦੀ ਨੇ ਕਿੱਥੋਂ ਆਉਣਾ ਸੀ? ਜਿੰਦ ਉਦਾਸ ਤਾਂ ਰਹਿੰਦੀ ਸੀ, ਪਰ ਸਾਰਿਆਂ ਦੇ ਸਾਹਮਣੇ ਖੁਸ਼ ਰਹਿਣ ਦਾ ਯਤਨ ਕਰਦੀ। ਜਦੋਂ ਜਿੰਦ ਤੇ ਛਿੰਦੀ ਆਪਸ ਵਿੱਚ ਮਿਲੀਆਂ ਸੀ, ਉਹਨਾਂ ਨੂੰ ਮਿਲਦੀਆਂ ਨੂੰ ਵੇਖ ਤਾਂ ਪ੍ਰੀਤੀ ਮਹੰਤ ਨੇ ਵੀ ਲਿਆ ਸੀ ਤੇ ਬੀਬੀ ਮਹੰਤ ਨੇ ਵੀ। ਬੀਬੀ ਮਹੰਤ ਨੂੰ ਪਤਾ ਸੀ, ਜੇ ਮਾਵਾਂ ਧੀਆਂ ਮਿਲੀਆਂ, ਕਮ ਸੇ ਕਮ ਨਫ਼ਰਤ ਤਾਂ ਵਧੂ। ਹੁਣ ਨਹੀਂ ਤਾਂ ਸ਼ਾਇਦ ਇਹ ਜਿੰਦ ਨੂੰ ਵੀ ਕਿਤੇ ਨਾ ਕਿਤੇ ਮਾਂ ਦੀ ਬੁੱਕਲ ਦੀ ਯਾਦ ਤਾਂ ਆਉਂਦੀ ਹੀ ਰਹਿਣੀ ਸੀ।
ਨਾ ਤਾਂ ਪ੍ਰੀਤੀ ਤੇ ਰਜਨੀ ਮਹੰਤ ਨੇ ਪੁੱਛਿਆ ਜਿੰਦ ਨੂੰ ਉਦਾਸ ਰਹਿਣ ਦਾ ਕਾਰਨ, ਤੇ ਨਾ ਹੀ ਜਿੰਦ ਨੇ ਬੋਲ ਕੇ ਦੱਸਿਆ। ਉਹ ਉਹਨਾਂ ਨੂੰ ਅੰਦਰੋਂ ਹੀ ਅੰਦਰ ਟੁੱਟਦੀ ਨਜ਼ਰ ਆ ਰਹੀ ਸੀ ਜਿੰਦ। ਉਮੀਦ ਹੈ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਈ ਹੋਵੇਗੀ। ਅਗਲਾ ਭਾਗ ਸੁਣਨ ਲਈ ਕੱਲ੍ਹ ਵਾਲਾ ਭਾਗ ਜ਼ਰੂਰ ਸੁਣਨਾ ਜੀ। ਕਹਾਣੀ ਅੰਤ ਤੱਕ ਜ਼ਰੂਰ ਸੁਣਨੀ। ਇੱਥੋਂ ਤੱਕ ਸੁਣੀ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ।